ਸਰ, ਕੀ ਮਾਮਲਾ ਕੀ ਹੈ? ਇੱਕ ਨੌਜਵਾਨ ਜਿਹੜਾ ਗੱਡੀ ਥੱਲੇ ਆਇਆ।
ਮਾਮਲਾ ਜੀ, ਅੱਜ 1:15 ਵਜੇ ਮੈਨੂੰ ਮੋਹਨ ਲਾਲ ਮੀਨਾ, ਸਟੇਸ਼ਨ ਸੁਪਰਡੈਂਟ ਗਿੱਦੜਬਾਹਾ ਨੇ ਮੋਬਾਈਲ 'ਤੇ ਇਤਲਾਹ ਦਿੱਤੀ ਕਿ ਇੱਕ ਨੌਜਵਾਨ ਦੀ ਟ੍ਰੇਨ ਨੰਬਰ 14735 ਥੱਲੇ ਆਉਣ ਨਾਲ ਮੌਤ ਹੋ ਗਈ ਆ। ਗਿੱਦੜਬਾਹਾ ਰੇਲਵੇ ਸਟੇਸ਼ਨ ਤੋਂ ਰੇਲਵੇ ਸਟੇਸ਼ਨ ਫਕਰ ਵਾਲੇ ਪਾਸੇ, ਫਕਰਸਰ ਰੇਲਵੇ ਸਟੇਸ਼ਨ ਵਾਲੇ ਪਾਸੇ। ਮੈਂ ਤੇ ਏਐਸਆਈ ਜਗਸੀਰ ਸਿੰਘ ਤੁਰੰਤ ਮੌਕਾ ਪਰ ਪਹੁੰਚੇ, ਜਿੱਥੇ ਕਿ ਟ੍ਰੇਨ ਰੁਕੀ ਹੋਈ ਸੀ ਤੇ ਟ੍ਰੇਨ ਦੇ ਨੇੜੇ ਉਹਦਾ ਭਰਾ ਪਿੱਪਲ ਥੱਲੇ ਬਾਹਰ ਆਪਦੇ ਹੋਰ ਦੋਸਤਾਂ ਨਾਲ ਬੈਠਾ ਸੀਗਾ ਤੇ ਟ੍ਰੇਨ ਦੇ ਥੱਲੇ ਇੱਕ ਨੌਜਵਾਨ ਦੀ ਲਾਸ਼ ਪਈ ਸੀ ਤੇ ਜਿਹਦੀ ਪਛਾਣ ਆ ਜਿਹੜੀ ਮੁਕੇਸ਼ ਕੁਮਾਰ ਪੁੱਤਰ ਸੁਰਿੰਦਰ ਕੁਮਾਰ ਵਾਸੀ ਦਸ਼ਮੇਸ਼ ਨਗਰ ਗਿੱਦੜਬਾਹਾ ਵਜੋਂ ਹੋਈ ਆ। ਇਹ ਵਕੂਆ railway track electricity pole number 30 ਦਾ 14 ਮਾਈਨਸ 30 ਦਾ 15, ਰੇਲਵੇ ਸਟੇਸ਼ਨ ਗਿੱਦੜਬਾਹਾ, ਰੇਲਵੇ ਸਟੇਸ਼ਨ ਫਕਰਸਰ ਦਾ ਜੀ। ਤੇ ਮ੍ਰਿਤਕ ਮੁਕੇਸ਼ ਕੁਮਾਰ ਨੇ ਜਿਹੜੀ ਖੁਦਕੁਸ਼ੀ ਕੀਤੀ ਹੈ ਜੀ। ਇਹਦੇ ਭਰਾ ਜਗੇਸ਼ ਕੁਮਾਰ ਦੇ ਬਿਆਨਾਂ ਤੇ ਕਾਰਵਾਈ ਕੀਤੀ ਜਾ ਰਹੀ ਆ। ਇਹਦੇ ਭਰਾ ਜਗੇਸ਼ ਕੁਮਾਰ ਦੇ ਬਿਆਨ ਮੁਤਾਬਕ ਜਿਹੜਾ ਮੁਕੇਸ਼ ਕੁਮਾਰ ਸੀਗਾ ਮ੍ਰਿਤਕ, ਇਹ ਕੋਈ ਘਰ ਦੀ ਕਿਸੇ ਸਮੱਸਿਆ ਕਾਰਨ ਮਹੀਨੇ ਤੋਂ ਪਰੇਸ਼ਾਨ ਰਹਿੰਦਾ ਸੀਗਾ ਤੇ ਜੀ ਇਹਨਾਂ ਦੇ ਬਸ ਕਾਰਵਾਈ ਕਰਕੇ ਤੇ ਲਾਸ਼ ਹਵਾਲੇ ਕੀਤੀ ਜਾ ਰਹੀ ਹੈ ਜੀ।
ਕਿਹੜੀ ਧਾਰਾ ਅਧੀਨ ਕਾਰਵਾਈ ਕੀਤੀ ਹੈ?
174 CrPC ਦੀ ਇਹਦੀ ਕਾਰਵਾਈ ਕੀਤੀ ਹੈ ਜੀ।